ਥੋੜਾ ਹੈ ਹੌਲੀ ਜੇ ਪਤੀ ਪਾਜੀ ਦੇ 2 ਮਹੀਨੇ ਪੈਣੀ ਆਜੋ ਜੀ ਵੱਲਿਓ ਜਿਹੜਾ 27 ਨੂੰ ਇੱਕ ਮਰਡਰ ਹੋਇਆ ਸੀਗਾ ਬਾਮਨ ਵਾਲਾ ਪਿੰਡ 'ਚ ਕੋਰ ਪੂਰੇ ਉਹਦੇ 'ਚ ਟਾਰਗੇਟ ਜਿਹੜਾ ਸੀਗਾ ਉਹ ਜੀਵਨ ਜੋਤ ਸੀਗਾ ਜਿਹਦਾ ਨਾਮ ਫਿਕਰ ਹੋਇਆ ਸੀਗਾ ਮੂਸੇ ਵਾਲੇ ਕੇਸ 'ਚ ਉਹ ਉਹ ਟਾਰਗੇਟ ਸੀਗਾ ਲੇਕਿਨ ਉਹਦਾ ਜਿਹੜਾ ਡਰਾਈਵਰ ਸੀਗਾ ਯਾਦਵਿੰਦਰ ਉਹ ਬੈਕ ਸੀਟ ਤੇ ਬੈਠਾ ਸੀਗਾ ਤਾਂ ਉਹਨੂੰ ਜਿਹੜੇ ਸ਼ੂਟਰਸ ਨੇ ਗੋਲੀਆਂ ਮਾਰਤੀਆਂ ਸੀ ਤਾਂ ਉਹਦਾ ਕਤਲ ਹੋ ਗਿਆ ਸੀ ਤੇ ਇਮੀਡੀਏਟਲੀ ਜਿਹੜਾ ਕਤਲਦਾਰ ਪਰਚਾ ਦਰਜ ਕਰਕੇ ਕਿਉਂਕਿ ਉਦੋਂ ਤੱਕ ਇਹ ਬਿਲਕੁਲ ਬਲਾਈਂਡ অর ਬਲੈਂਕ ਸੀਗਾ ਕਿ ਕਿਹਦੇ ਪਿੱਛੇ ਆਏ ਆ ਬਟ 2-3 ਘੰਟੇ ਚ ਇਹ ਪਤਾ ਲੱਗਿਆ ਕਿ ਜੀਵਨ ਜੂਤ ਦੇ ਪਿੱਛੇ ਆਏ ਸੀ ਉਹ ਟਾਰਗੇਟ ਸੀ ਔਰ ਇਹ ਗੈਂਗਸਟਰ ਜਿਹੜਾ ਹੈਗਾ ਬਾਹਰ ਬੈਠਾ ਲੱਕੀ ਪਟਿਆਲ ਉਹਦੇ ਕਹਿਣ ਤੇ ਇਹ ਸ਼ੂਟਰਸ ਇੱਥੇ ਆਏ ਸੀ ਇਮੀਡੀਟਲੀ ਜਿਹੜੀਆਂ ਡਿਸਟ੍ਰਿਕਟ ਪੁਲਿਸ ਨੇ ਜਿਹੜੀਆਂ ਵੱਖ-ਵੱਖ ਟੀਮਸ ਬਣਾਤੀਆਂ ਸੀਆਈਏ ਦੀਆਂ ਡੀਐਸਪੀ ਕੋਟ ਕਪੂਰਾ ਔਰ ਇਨ ਦਾ ਮੇਨ ਟਾਈਮ ਜਿਵੇਂ ਟਾਈਮ ਲੱਗਦਾ ਰਿਹਾ ਅੱਗੇ ਕਾਉਂਟਰ ਇੰਟੈਲੀਜੈਂਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਔਰ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਟੀਮਸ ਵੀ ਨਾਲ ਐਸੋਸੀਏਟ ਹੋ ਗਈਆਂ ਤੇ ਇਮੀਡੀਏਟਲੀ ਜਿਹੜੀ ਪਹਿਲੀ ਲੀਡ ਮਿਲੀ ਉਹ ਮਿਲੀ ਇੱਕ ਮੁੰਡਾ ਮਲੇਸ਼ੀਆ ਚ ਹੈਗਾ ਉਹਦਾ ਫਾਦਰ ਹੈ ਜਸਵੰਤ ਜੀ ਨੇ ਕਿ ਪੇਮੈਂਟ ਵਗੈਰਾ ਕੋਈ ਇਹਨਾਂ ਨੂੰ ਪਾਈ ਸੀਗੀ ਉਹਦਾ ਨਾਮ ਪਿਊਸ਼ ਪਹਿਲਵਾਨ ਕਰਕੇ ਹੈਗਾ ਤਾਂ ਉਹਦਾ ਫਾਦਰ ਜਸਵੰਤ ਉਹਦੀ ਅਰੈਸਟ ਹੋਈ ਉਹਦੀ ਅਰੈਸਟ ਤੋਂ ਅੱਗੇ ਫਿਕਰ ਆਊਟ ਹੋਇਆ ਇੱਕ ਸ਼ੂਟਰ ਦਾ ਨਾਮ ਆਇਆ ਚੰਕੀ ਦਾ ਚੰਕੀ ਜਿਹੜਾ ਸੀਗਾ ਉਹਨੂੰ ਟਰੈਕ ਕਰਦੇ ਹੋਏ ਅਰੈਸਟ ਕੀਤਾ ਗਿਆ। ਔਰ ਉੱਥੋਂ ਸਰਸੇ ਚ ਕਿਸੇ ਨੇ ਉਹਨੂੰ ਪਨਾਹ ਦਿੱਤੀ ਸੀਗੀ ਸੂਰਜ ਨਾਮ ਦੇ ਉਹਨੂੰ ਵੀ ਅਰੈਸਟ ਕਰ ਲਿਆ ਗਿਆ। ਔਰ ਉਹਦੇ ਤੋਂ ਚੰਕੀ ਤੋਂ ਜਦੋਂ ਰਿਕਵਰੀ ਕਰਾਉਣ ਲਈ ਲੈ ਕੇ ਗਏ ਸੀ ਕਿ ਜਿਹੜਾ ਵਾਰਦਾ ਚ ਮੋਟਰਸਾਈਕਲ ਯੂਜ਼ ਕੀਤਾ ਸੀਗਾ ਉਹ ਰਿਕਵਰੀ ਕਰਾਉਣ ਦੇ ਦੌਰਾਨ ਮੋਟਰਸਾਈਕਲ ਦੇ ਜਿਹੜੇ ਸੀਟ ਸੀਗੀ ਉਹਦੇ ਥੱਲੇ ਕਿਤੇ ਉਹਨੇ ਪਿਸਟਲ ਵਗੈਰਾ ਕੋਈ ਲੁਕੋ ਕੇ ਰੱਖਿਆ ਹੋਇਆ ਸੀ ਉਹ ਫਾਇਰਿੰਗ ਕੀਤੀ ਔਰ ਕ੍ਰਾਸ ਫਾਇਰ ਚ ਉਹਦੇ ਜਿਹੜੀ ਹੈ ਲੈਗ ਸ਼ਾਟ ਇੰਜਰੀ ਹੋ ਗਈ ਸੀ। ਉਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਤਫ਼ਤੀਸ਼ ਹੈ ਉਹ ਕਰਦੇ ਹੋਏ ਜਿਹੜੇ ਦੋ ਪਨਾਹਕਾਰ ਸੀਗੇ ਉਹ ਹੋਰ ਫਿਕਰ ਆਊਟ ਹੋਏ ਜਿਹੜੇ ਕਿ ਫਾਜ਼ਿਲਕਾ ਦੇ ਰਹਿਣ ਵਾਲੇ ਸੀਗੇ ਇੱਕ ਬੰਟੀ ਹੈ ਔਰ ਇੱਕ ਦਾਨਾ ਸੀਗਾ ਹਰਮਨ ਹਰਮਨ ਉਹਨਾਂ ਨੂੰ ਜਦੋਂ ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਜਿਹੜੇ ਦੋ ਮੇਨ ਹੋਰ ਸ਼ੂਟਰਸ ਸੀਗੇ ਚੰਕੀ ਤੋਂ ਇਲਾਵਾ ਉਹਨਾਂ ਦਾ ਨਾਮ ਫਿਕਰ ਆਊਟ ਹੋ ਗਿਆ ਉਹ ਸੀਗਾ ਮਨਪ੍ਰੀਤ ਤੇ ਗੁੰਬਰ ਇਹਨਾਂ ਨੂੰ ਫਿਰ ਪੁਲਿਸ ਨੇ ਜਦੋਂ ਟਰੈਕ ਕੀਤਾ ਸਾਰੀ ਟੀਮਜ਼ ਨੇ ਔਰ ਇਹਨਾਂ ਨੂੰ ਅਲਟੀਮੇਟਲੀ ਜਾ ਕੇ ਜਿਹੜਾ ਰਾਜਪੁਰੇ ਤੋਂ ਕਲ ਅਰੈਸਟ ਕੀਤਾ ਗਿਆ ਕਲ ਲੇਟ ਇਵਨਿੰਗ ਇਹਨਾਂ ਨੂੰ ਅਰੈਸਟ ਕੀਤਾ ਔਰ ਇਹਨਾਂ ਦੀ ਜਿਹੜੀ ਅਰੈਸਟ ਬਾਅ ਕੇ ਕੁਝ ਕੁ ਚੋਂ ਚੱਲ ਰਹੀ ਹੈ ਇੰਟਰੋਗੇਸ਼ਨ ਤੇ ਇਹ ਜਿਹੜਾ ਟੈਕਨੀਕਲੀ ਔਰ ਹਿਊਮਨ ਇੰਟ ਦੇ ਉੱਤੇ ਕੰਮ ਕਰਦੇ ਹੋਏ ਡਿਸਟ੍ਰਿਕਟ ਫਰੀਦਕੋਟ ਨੇ ਔਰ ਦੂਸਰੀ ਜਿਹੜੀ ਟੀਮਜ਼ ਸਿਗੀਆਂ ਔਰ ਦੂਸੀ ਪੰਜਾਬ ਪੁਲਿਸ ਦੀ ਏਜੰਸੀਜ਼ ਨੇ ਬਹੁਤ ਹੀ ਸ਼ਿਲਾੰਗਾ ਯੂ ਕੰਮ ਹੋਇਆ ਔਰ ਜਿਹੜਾ ਇਹ ਐਂਡ ਟੂ ਐਂਡ ਮੋਡਿਊਲ ਬਹੁਤ ਘੱਟ ਹੁੰਦਾ ਕਿ ਐਂਡ ਟੂ ਐਂਡ ਮੋਡਿਊਲ ਦੇ ਸਾਰੇ ਜਿਹੜੇ ਕੋਈ ਪਨਾਹ ਦੇਣ ਵਾਲੇ ਆ ਜਾਂ ਫੰਡਿੰਗ ਕਰਨ ਵਾਲੇ ਆ ਜਾਂ ਫੋਟੋ ਸੂਲਜਰ ਆ ਜਿਹੜੇ ਐਕਚੁਅਲ ਸ਼ੂਟਰ ਹੁੰਦੇ ਆ ਉਹ ਸੱਤ ਜਿਹੜੀਆਂ ਅਰੈਸਟ ਇਸ ਕੇਸ ਚ ਹੋ ਗਈਆਂ ਔਰ ਇੱਕ ਅੱਧਾ ਜਿਹੜਾ ਕੋਈ ਬੰਦਾ ਰਹਿੰਦਾ ਉਹਨੂੰ ਵੀ ਅਸੀਂ ਛੇਤੀ ਅਰੈਸਟ ਕਰ ਲਾਂਗੇ। ਜੱ ਲੱਗੀ ਪਟਿਆਲਾ ਤੋਂ ਕਹਿ ਰਹੇ ਉਹ ਇਹ ਪ੍ਰਾਪੀ ਕਿ ਤੱਕ ਬੈਕਸ ਲੱੱਕੀ ਪਟਿਆਲ ਹਾਂ ਬਿਲਕੁਲ ਜੀ ਜਿਹੜੀ ਸਾਜ਼ਿਸ਼ ਹੈ ਜਾਂ ਮੇਨ ਹੈ ਐਕਚੁਅਲੀ ਸੀ ਕਿ ਲੱੱਕੀ ਪਟਿਆਲ ਨੇ ਜਿਹੜਾ ਚੰਕੀ ਸੀਗਾ ਚੰਕੀ ਦਾ ਭਰਾ ਦੀਪਕ ਮਾਨ ਹੈ ਉਹਦਾ ਮਰਡਰ ਹੋਇਆ ਸੀ ਇੰਟਰ ਗੈਂਗ ਰੈਵਲਰੀ ਚ ਤਾਂ ਉਹਨੇ ਲੱੱਕੀ ਪਟਿਆਲ ਨੇ ਚੰਕੀ ਨੂੰ ਇਹ ਜਿਚਾ ਦਤਾ ਕਿ ਤੇਰੇ ਭਰਾ ਦਾ ਜਿਹੜਾ ਮਰਡਰ ਸੀਗਾ ਉਹ ਇਸ ਬੰਦੇ ਨੇ ਕਰਾਇਆ ਜੀਵਨ ਜੋਤ ਨੇ ਜੇ ਤੂੰ ਬਦਲਾ ਲੈਣਾ ਤਾਂ ਉਹਨੇ ਸਾਰੀ ਇਹਨੂੰ ਲੋਜਿਸਟਿਕ ਸਪੋਰਟ ਵਗੈਰਾ ਪ੍ਰੋਵਾਈਡ ਕੀਤੀ ਜਿਹੜਾ ਮਤਲਬ ਚੰਕੀ ਦੀ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ ਇਹਦੇ ਨਾਲ ਉਹ ਸਿਰਫ ਲੱਕੀ ਪਟਿਆਲ ਨੇ ਉਹਨੂੰ ਵਰਗਾ ਲਿਆ ਔਰ ਇਹ ਉਹਨੂੰ ਇਮਪ੍ਰੈਸ਼ਨ ਦੇਤਾ ਕਿ ਤੇਰੇ ਭਰਾ ਦਾ ਕਤਲ ਇਹ ਇਸ ਬੰਦੇ ਨੇ ਕੀਤਾ ਸੀ ਜਾਂ ਇਹ ਬੰਦਾ ਵੀ ਉੱਚਾ ਸ਼ਾਮਲ ਸੀ ਉਹ ਇਸ ਕਰਕੇ ਜਿਹੜਾ ਮਾਰਡਰ ਕਰਨ ਦਾ ਮੋਟਿਵ ਸੀ ਮੈਂ ਮੋਟਿਵ ਤਾਂ ਜਿਹੜੀ ਪਿਛਲੀ ਰਾਈਵਲਰੀ ਚੱਲ ਰਹੀ ਹੈ ਇਹਨਾਂ ਦੀ ਉਸੇ ਚੀਜ਼ ਸੀਗਾ ਜਿਹੜਾ ਬੰਬੀਆ ਗੈਂਗ ਤੇ ਉਹ ਜਿਹੜਾ ਮੂਸੇ ਵਾਲ ਕਤਲ ਚ ਇਹ ਸੀਗਾ ਉਹੀ ਇਹਨਾਂ ਦੀ ਹੈਗੀ ਹੈ ਰਾਈਵਲਰੀ ਮੈਂ ਮੂਸੇ ਵਾਲਾ ਕਤਲ ਤੇ ਮੇਸ ਮੂਸੇ ਵਾਲਾ ਕਰਦੇ ਆਪਾਂ ਕਿਹੜੇ ਦੋ ਤਾਂ ਬੜੇ ਸੋਫਿਸਟੀਕੇਟਿਡ ਵੈਪਨਸ ਹੈ ਜੀ ਇੰਪੋਰਟਡ ਵੈਪਨ ਹੈ ਚਾਈਨੀਜ਼ ਮੇਡ ਜਿਹੜੇ ਹੈਗੇ ਆ ਤੇ ਦੋ ਜਿਹੜੇ ਲੋਕਲੀ ਹੈਗੇ ਆ ਮੂਸੇਵਾਲਾ ਕੇਸ ਕਿਸ ਤਰ੍ਹਾਂ ਦੇ ਸੰਬੰਧ ਦੇ ਨਾ ਦੇਖੋ ਉਹ ਤਾਂ ਇਹਦੇ ਚ ਸਿਰਫ ਇਹੀ ਗੱਲ ਹਜੇ ਤੱਕ ਸਾਹਮਣੇ ਆਈ ਹੈ ਕਿ ਉਹ ਐਂਗਲ ਤੋਂ ਜੀਵਨਜੋਤ ਨੂੰ ਟਾਰਗੇਟ ਕਰਨਾ ਸੀਗਾ ਲੇਕਿਨ ਉਹਦੇ ਭਲੇਖੇ ਚ ਜਿਹੜਾ ਯਾਦਵਿੰਦਰ ਦਾ ਮਰਡਰ ਹੋ ਗਿਆ ਬਟ ਜਿਹੜੀ ਮੂਸੇਵਾਲ ਦੇ ਕੇਸ ਚ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਤਾਂ ਮਾਨਸਾ ਡਿਸਟ੍ਰਿਕਟ ਚ ਹੈਗੀ ਹੈ ਉਥੋਂ ਪਤਾ ਲੱਗ ਸਕਦਾ ਕਿ ਉਹਨਾਂ ਕੋਲ ਕੀ ਹੈਗਾ ਫਾਈਲ ਦੇ ਉੱਤੇ ਸਰ ਟੈਕਨੀਕਲ ਵਾਲਾ ਬਾਕੀਆਂ ਦਾ ਕੈਡ ਕਾਰਡ ਬਾਕੀ ਪੜੇ ਗਏ ਸਾਰੇ ਕਾਰਡ ਦੇਖੋ ਹਜੇ ਤੱਕ ਤਾਂ ਜਿਹੜਾ ਮਨਪ੍ਰੀਤ ਔਰ ਦੋ ਉਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਉਹਨਾਂ ਤੋਂ ਲੈ ਕੇ ਉਹਨਾਂ ਦੀ ਜਿਹੜੀ ਪਿਛਲੀ ਰਿਕਾਰਡ ਤੋਂ ਜਾਵਾਂਗੇ ਬਟ ਹਜੇ ਤੱਕ ਜਿਹੜਾ ਕੋਈ ਸਾਹਮਣੇ ਨਹੀਂ ਆਇਆ ਉਹਨਾਂ ਦਾ ਰਿਪੋਰਟ ਜਿਹੜਾ ਫਸਟ ਟਾਈਮਰ ਹੈ ਜਾਂ ਕੋਈ ਇੱਕ ਅੱਧਾ ਕੋਈ ਛੋਟਾ ਮੋਟਾ ਪਰਚਾ ਹੋਵੇਗਾ ਉਹ ਸਾਰੀ ਡਿਟੇਲਸ ਹਜੇ ਆਣੀਆਂ ਹਨ ਇੰਟਰੋਗੇਸ਼ਨ ਤੇ ਆਉਣਗੀਆਂ